ਜਿਹੜਾ ਫਾਇਰਿੰਗ ਕਰਨ ਵਾਲਾ ਸੀ, ਉਸ ਨੂੰ ਕਿਸੇ ਨੇ ਨਹੀਂ ਪੁੱਛਿਆ ਤੇ ਜਿਹੜੇ ਰੋੜੇ ਚਲਾਉਣ ਵਾਲੇ ਗਰੀਬ ਬੰਦੇ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਵੜ ਵੜ ਕੇ ਸਾਡੇ ਜੋ ਮਤਲਬ ਕਿ ਦਲਿਤ ਪਰਿਵਾਰਾਂ ਦੇ ਬੱਚੇ ਨੇ, ਜੋ ਬੀਬੀਆਂ ਨੇ, ਬਜ਼ੁਰਗ ਨੇ, ਸ਼ਰਮ ਹੀ ਨਹੀਂ ਮੰਨੀ, ਸ਼ਰਮ ਹੀ ਨਹੀਂ ਮੰਨੀ ਪੁਲਿਸ ਨੇ ਉਹਨਾਂ ਤੇ, ਮਤਲਬ ਕਿ ਉਹਨਾਂ ਨੂੰ ਕੁੱਟਮਾਰ ਕਰਦੇ ਆ, ਬੇਕਸੂਰ ਬੱਚੇ ਫੜ ਫੜ ਕੇ ਘਰਾਂ ਦੇ ਵਿੱਚ ਜਨਾਨੀਆਂ ਧੂ ਧੂ ਕੇ ਕੁੱਟੀਆਂ, ਬਜ਼ੁਰਗ ਧੂ ਧੂ ਕੇ ਕੁੱਟੇ, ਨੌਜਵਾਨ ਕੁੱਟੇ। ਐਡੀ ਕਿਹੜੀ ਗੱਲ ਹੋ ਗਈ ਸੀ? ਕਿਉਂ ਨਹੀਂ ਉਹ ਫਾਇਰਿੰਗ ਵਾਲੇ ਧਨਾਢ ਬੰਦੇ ਨੂੰ ਪੁਲਿਸ ਨੇ
ਇੱਕ ਨਾਲੀ ਦੇ ਮਸਲੇ ਨੂੰ ਲੈ ਕੇ ਐਡਾ ਵੱਡਾ ਮਸਲਾ ਬਣਿਆ ਹੈ। ਜਦ ਕਿ ਇਹ ਸੂਝ-ਬੂਝ ਨਾਲ ਬੀਡੀਓ ਸਾਹਿਬ, ਸਰਪੰਚ ਸਾਹਿਬ ਤੇ ਥਾਣੇ ਦਾ ਐਸਐਚਓ ਮਿਲ ਬੈਠ ਕੇ ਪਿੰਡ ਦੇ ਮੋਹਤਬਰ ਬੰਦੇ, ਭਾਵੇਂ ਉਹ ਪੰਚਾਇਤ ਮੈਂਬਰ ਨਹੀਂ ਵੀ ਹੁੰਦੇ, ਕਈ ਪਿੰਡ ਦੇ ਵਿੱਚ ਸਿਆਣੇ ਬੰਦੇ ਹੁੰਦੇ ਆ, ਉਹਨਾਂ ਨੂੰ ਬਿਠਾ ਕੇ ਮਸਲਾ ਹੱਲ ਕੀਤਾ ਜਾ ਸਕਦਾ ਸੀਗਾ।
ਸਾਨੂੰ ਕੁੱਟਣ ਤੋਂ ਪਹਿਲਾਂ ਹੀ ਸਾਡਾ ਡਰ ਇੰਨਾ ਕੁ ਹੋਵੇ ਵੀ ਸਾਡੇ ਵੱਲ ਕੋਈ ਅੱਖ ਚੱਕ ਕੇ ਨਾ ਵੇਖ ਸਕੇ।
ਤੇ ਕਹਿੰਦਾ ਥਾਣੇ ਦੇ ਵਿੱਚੋਂ ਜਿਹੜੀਆਂ ਚੀਕਾਂ ਦੀਆਂ ਆਵਾਜ਼ਾਂ ਸੁਣ ਰਹੀਆਂ ਸੀ ਕਿ ਇੰਨਾ ਉਹਨਾਂ ਨੂੰ ਥਾਣੇ ਦੇ ਵਿੱਚ ਲਿਆ ਕੇ ਜਿਹੜਾ ਕੁੱਟਿਆ ਗਿਆ।
ਕਹਿੰਦੇ ਅੱਗ ਪੈਦਾ ਕਰਕੇ ਧਰਤੀ ਚੋਂ ਤੇ ਇਹਨੂੰ ਫਿਕਰ ਚੁੱਲ੍ਹੇ ਦੇ ਬਾਲਣ ਦਾ, ਇਹ ਕਿੱਥੇ ਆਜ਼ਾਦੀ ਰਹਿੰਦੀ ਹੈ, ਕੋਈ ਥਹੁ ਪਤਾ ਨਹੀਂ ਖਾਲਣ ਦਾ। ਇਹ 70 ਸਾਲ ਸਾਡੇ ਪੈਰਾਂ ਤੇ ਬਣ ਬਣ ਕੇ ਕੰਡੇ ਚੁੱਭਦੇ ਨੇ, ਜਦੋਂ ਆਮ ਲੋਕ ਹੱਕ ਮੰਗਦੇ ਨੇ ਤੇ ਖਾਸਾਂ ਦੇ ਦਿਲ ਡੁੱਬਦੇ ਨੇ। ਵਾਕਈ ਹੀ ਜਦੋਂ ਆਮ ਲੋਕ, ਸਾਡਾ ਕਿਰਤੀ ਤਬਕਾ, ਜੋ ਸਾਡੇ ਸਮਾਜ ਦੇ ਵਿੱਚ ਦਬਾਇਆ ਹੋਇਆ ਤਬਕਾ ਹੈਗਾ, ਦਲਿਤ ਤਬਕਾ, ਐਸਸੀ ਤਬਕਾ ਸਾਡਾ, ਇਹ ਜਦੋਂ ਕਿਤੇ ਨਾ ਕਿਤੇ ਆਪਦੇ ਹੱਕ ਮੰਗਦਾ ਹੈਗਾ ਤੇ ਬਹੁਤ ਸਾਰੇ ਖਾਸਾਂ ਦੇ ਦਿਲ ਆ ਜਿਹੜੇ ਉਹ ਦੁਖਦੇ ਹੈਗੇ ਆ। ਇਸੇ ਤਹਿਤ ਪਿਛਲੇ ਦਿਨੀਂ ਪਿੰਡ ਚੰਦਭਾਨ ਦੇ ਵਿੱਚ ਆ ਜਿਹੜਾ ਜੋ ਘਟਨਾ ਹੋਈ, ਉਹ ਘਟਨਾ ਪ੍ਰੋਪਰ ਸਾਰੇ ਮੀਡੀਆ ਦੇ ਉੱਤੇ ਫੈਲ ਚੁੱਕੀ ਆ। ਕਿਸ ਤਰੀਕੇ ਦੇ ਨਾਲ ਜੋ ਸਾਡਾ ਮਜ਼ਦੂਰ ਤਬਕਾ ਸੀਗਾ, ਉਸ ਨੂੰ ਆ ਜਿਹੜਾ ਗੋਲੀਆਂ ਦਾ ਸ਼ਿਕਾਰ ਬਣਾਇਆ ਗਿਆ। ਇੱਥੋਂ ਤੀਕ ਕਿ ਘਰਾਂ ਦੇ ਵਿੱਚ ਵੜ ਕੇ ਆ ਜਿਹੜਾ ਪੁਲਿਸ ਦੁਆਰਾ ਤੇ ਧਨਾਢ ਲੋਕਾਂ ਦੁਆਰਾ ਜਿਹੜਾ ਘਰਾਂ ਦੇ ਭੰਨ ਤੋੜ ਵੀ ਕੀਤੀ ਗਈ ਅਤੇ ਨਾਲ ਹੀ ਆ ਜਿਹੜਾ ਬਹੁਤ ਸਾਰੇ ਮਜ਼ਦੂਰਾਂ ਨੂੰ ਫੜ ਕੇ ਆ ਜਿਹੜਾ ਉਹ ਅੰਦਰ ਡੱਕ ਦਿੱਤਾ ਹੈਗਾ। ਬਹੁਤ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਆ ਜਿਹੜਾ ਉਹ ਪ੍ਰੋਟੈਸਟ ਕੀਤਾ ਹੈਗਾ ਤੇ ਅੱਜ ਵੀ ਫਰੀਦਕੋਟ ਐਸਐਸਪੀ ਦਫ਼ਤਰ ਦਾ ਜਿਹੜਾ ਉਹ ਘਿਰਾਓ ਕਰਨਾ ਸੀਗਾ, ਪਰ ਫਿਲਹਾਲ ਆ ਜਿਹੜਾ ਉਹ ਨਹਿਰੂ ਸਟੇਡੀਅਮ ਇਕੱਠ ਕੀਤਾ ਹੋਇਆ। ਇੱਥੇ ਕਾਫੀ ਸਾਰੀਆਂ ਜਥੇਬੰਦੀਆਂ ਆਪ ਮੁਹਾਰੀਆਂ ਵੀ ਆਈਆਂ ਤੇ ਇੰਨਾ ਇਸ ਘਟਨਾ ਦਾ ਅਸਰ ਹੋਇਆ ਕਿ ਪੂਰੇ ਪੰਜਾਬ ਦੇ ਵਿੱਚੋਂ ਲੋਕ ਆ ਜਿਹੜੇ ਉੱਠ ਕੇ ਆਏ ਹੈਗੇ ਆ। ਕੁਝ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਉਹ ਇਸ ਘਟਨਾ ਨੂੰ ਕਿਵੇਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਕਿਹੜੀ ਆਰਗੇਨਾਈਜੇਸ਼ਨ ਵੱਲੋਂ ਤੁਸੀਂ ਇੱਥੇ ਸਪੋਰਟ ਦੇ ਵਿੱਚ ਆਏ ਹੋ ਤੇ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਬਹੁਤ ਹੀ ਮੰਦਭਾਗੀ ਘਟਨਾ। ਅੱਜ ਜਿੰਨੇ ਵੀ ਸਮਾਜ ਰੂਪ ਸਾਰੇ ਇਕੱਤਰ ਹੋਏ ਨਾ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਕਿਤੋਂ, ਕੋਈ ਕਿਤੋਂ ਆਇਆ, ਸਾਰੇ ਆਪਾਂ ਇਕੱਤਰ ਹੋਏ ਆ ਸਿਰਫ ਇੱਕ ਸਮਾਜ ਦੇ ਦਰਦ ਲਈ, ਕਿਉਂਕਿ ਇਹ ਘਟਨਾ ਆਏ ਦਿਨ, ਆਏ ਪਿੰਡ, ਆਏ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ 'ਚ ਬਣ ਗਈ ਹੈ। ਕੱਲ੍ਹ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੁਝ ਮਜ਼ਦੂਰ ਭੈਣ ਭਰਾ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਤੇ ਉੱਥੇ ਵੀ ਕੁਝ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਜਿਹੜਾ ਉਹਦੇ ਪੇਟ ਦੇ ਵਿੱਚ ਲੱਤ ਮਾਰ ਕੇ ਉਹਦਾ ਭਰੂਣ ਸੁੱਟ ਦਿੱਤਾ ਗਿਆ। ਸੋ ਇਦਾਂ ਦੀਆਂ ਹਰ ਇੱਕ ਕੋਨੇ, ਹਰ ਇੱਕ ਘਰ ਦੇ ਵਿੱਚ ਆ, ਕਹਾਣੀ ਘਰ ਘਰ ਕੀ ਬਣ ਗਈ ਹੈ ਨਾ। ਸੋ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਮੈਂ ਆਮ ਵਰਗ ਨੂੰ ਅੱਗੇ ਲੈ ਕੇ ਆਉਣਾ, ਆਪਾਂ ਦੂਰ ਗੱਲ ਨਹੀਂ ਕਰਦੇ, ਸਰਪੰਚੀ ਲੈਵਲ ਦੀ ਗੱਲ ਕਰਦੇ ਆ। ਜਿੱਦਣ ਸਰਪੰਚੀ ਦੀਆਂ ਵੋਟਾਂ ਤੇ ਉਹਨਾਂ ਨੇ ਕਿਹਾ ਕਿ ਸਰਪੰਚ ਮੇਰਾ ਆਪਣਾ ਚੁਣਿਆ ਹੋਇਆ ਨੁਮਾਇੰਦਾ ਹੋਏਗਾ ਤੇ ਉਹਨਾਂ ਦੇ ਉੱਪਰ ਜ਼ੁਲਮ ਕੋਈ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਜ ਉਹਨਾਂ ਸਰਪੰਚਾਂ ਦੇ ਉੱਪਰ ਹੀ ਮੇਰੇ ਖਿਆਲ ਦੇ ਨਾਲ ਜਿਹੜਾ ਵਾ ਉਹ ਜ਼ੁਲਮ ਕੀਤਾ ਜਾ ਰਿਹਾ ਤੇ ਕਰਾਉਣ ਵਾਲੇ ਵੀ ਧਨਾਢ ਆ, ਖਾਸ ਆ, ਆਮ ਨਹੀਂ। ਹੁਣ ਆਮ ਦੇ ਉੱਪਰ ਜ਼ੁਲਮ ਹੋ ਰਿਹਾ, ਖਾਸਾਂ ਦਾ ਸਾਥ ਦਿੱਤਾ ਜਾ ਰਿਹਾ। ਇਹੀ ਵਜ੍ਹਾ ਵਾ ਕਿ ਦਿੱਲੀ ਦੇ ਵਿੱਚ ਇਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਸੋ ਪੰਜਾਬ ਦਾ ਮਜ਼ਦੂਰ ਹੁਣ ਐਜੂਕੇਟਡ ਹੋ ਗਿਆ, ਹੁਣ ਜਾਗਰੂਕ ਹੋ ਗਿਆ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦੇ ਉੱਪਰ ਜ਼ੁਲਮ ਵਧਣਾ ਹੈ, ਤਿਆਰੀ ਕਰ ਲਓ। ਪਰ ਇੱਕ ਸਿਧਾਂਤ ਆ ਗੁਰੂ ਸਾਹਿਬ ਦਾ ਕਿ ਘਰ ਆਏ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਘਰ ਆਣ ਕੇ ਵੇਰਦਾ ਉਹਦੇ ਵਾਸਤੇ ਤੇਗ। ਮਾਫ ਕਰਨਾ, ਅੱਜ ਸਾਡੇ ਘਰਾਂ ਦੇ ਵਿੱਚੋਂ ਤੇਗਾਂ ਵੀ ਕਿਤੇ ਨਾ ਕਿਤੇ ਜਿਹੜੀਆਂ ਵਾ ਉਹ ਆਪਾਂ ਸਾਈਡ ਤੇ ਕਰ ਦਿੱਤੀਆਂ ਤੇ ਆਮ ਬੰਦਾ ਬੀੜੀ ਚੁੱਕ ਵੀ ਆਣ ਕੇ, ਇੱਕ ਭਈਆ ਵੀ ਆਣ ਕੇ ਸਾਡੇ ਤੇ ਹਮਲਾ ਕਰਦਾ, ਸਾਡੀ ਦਸਤਾਰ ਨੂੰ ਹੱਥ ਪਾਉਂਦਾ। ਇਸ ਕਰਕੇ ਸਾਨੂੰ ਤੇਗ ਦੇ ਧਨੀ ਹੋਣਾ ਪੈਣਾ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਬੜਾ ਕਿ ਜਿੰਨੀ ਦੇਰ ਤੱਕ ਤੁਹਾਡੇ ਹੱਥ ਦੇ ਵਿੱਚ ਤੇਗ ਆ ਨਾ, ਤੁਸੀਂ ਹਰੇਕ ਜ਼ੁਲਮ ਦਾ ਜਿਹੜਾ ਵਾ ਉਹ ਟਾਕਰਾ ਕਰ ਸਕਦੇ ਹੋ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਭਾਈ, ਜੇ ਕੁੱਟ ਖਾ ਕੇ ਵੀ ਤੁਸੀਂ ਇੱਕ ਨਾ ਹੋਏ ਤਾਂ ਫਿਰ ਤੁਹਾਡਾ ਰੱਬ ਰਾਖਾ ਹੈ। ਇਸ ਕਰਕੇ ਤੁਹਾਨੂੰ ਹੁਣ ਇੱਕ ਹੋਣਾ ਜਾਣਾ ਚਾਹੀਦਾ। ਇੱਥੇ ਸਾਰੇ ਭੈਣ ਭਰਾ ਇੱਥੇ ਪਹੁੰਚੇ ਆ, ਸਮਾਜ ਲਈ ਪਹੁੰਚੇ ਆ, ਆਪੋ ਆਪਣੇ ਵਿਚਾਰ ਵੀ ਪੇਸ਼ ਕਰਨਗੇ। ਸਭ ਦੇ ਅਗਾੜੀ ਇੱਕੋ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸਾ ਸਾਂਝਾ ਪਲੇਟਫਾਰਮ ਬਣਾ ਲਈਏ ਭਾਈ, ਜਿਹਦੇ ਵਿੱਚ ਸਾਨੂੰ ਕੁੱਟਣ ਤੋਂ ਪਹਿਲਾਂ ਹੀ ਸਾਡਾ ਡਰ ਇੰਨਾ ਕੁ ਹੋਵੇ ਵੀ ਸਾਡੇ ਵੱਲ ਕੋਈ ਅੱਖ ਚੱਕ ਕੇ ਨਾ ਵੇਖ ਸਕੇ ਮੇਰੇ ਵੀਰ।
ਸਰ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈਗੀ ਆ। ਜੇਕਰ ਦੇਖੀਏ ਤਾਂ ਘਰਾਂ ਦੇ ਵਿੱਚ ਵੜ ਕੇ ਆ ਜਿਹੜੇ ਉਹ ਇੱਕ ਮਜ਼ਦੂਰ ਪਤਾ ਨਹੀਂਗਾ ਕਿਵੇਂ ਆਪਦੀ ਸੇਵਿੰਗ ਕਰਕੇ ਆ ਜਿਹੜੀ ਕੋਈ ਫਰਿੱਜ ਖਰੀਦਦਾ, ਕੋਈ LED ਖਰੀਦਦਾ ਜਾਂ ਹੋਰ ਜੋ ਘਰ ਦੀਆਂ ਵਸਤਾਂ ਹੁੰਦੀਆਂ ਮਸਾਂ ਖਰੀਦ ਪਾਉਂਦਾ, ਉਹ ਭੰਨ ਦਿੱਤੀਆਂ ਪੁਲਿਸ ਪ੍ਰਸ਼ਾਸਨ ਦੁਆਰਾ। ਇਸ ਘਟਨਾ ਨੂੰ ਆ ਜਿਹੜਾ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਮੌੜ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸੋਸ਼ਲ ਮੀਡੀਆ ਦਾ ਕਰਕੇ ਹੀ ਸਾਨੂੰ ਪਤਾ ਲੱਗਿਆ। ਅੱਜ ਇੱਥੇ ਆ ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਪ੍ਰੈਜ਼ੀਡੈਂਟ ਹਾਸ਼ੀਆ ਲੋਕ ਦਲ ਅਤੇ M&B 12.5% ਰਾਖਵਾਂਕਰਨ ਬਚਾਓ ਮੋਰਚਾ ਪੰਜਾਬ, ਮੇਰੇ ਨਾਲ ਮੇਰੇ ਸਾਰੇ ਸਾਥੀ ਖੜ੍ਹੇ ਨੇ। ਅੱਜ ਅਸੀਂ ਇਸ ਕਰਕੇ ਆਏ ਹਾਂ ਕਿ ਜੋ ਸੋਸ਼ਲ ਮੀਡੀਆ ਨੇ ਆਪਣਾ ਰੋਲ ਪੋਜ਼ਿਟਿਵ ਨਿਭਾਇਆ, ਉਹਦੇ ਕਰਕੇ ਪੂਰੇ ਪੰਜਾਬ ਕੀ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਦੀ ਸਖਤ ਨਿਖੇਧੀ ਹੋ ਰਹੀ ਹੈ। ਨਿਖੇਧੀ ਇਸ ਕਰਕੇ ਹੋ ਰਹੀ ਆ ਕਿ ਇੱਕ ਪਾਸੇ ਇੱਕ ਧਨਾਢ ਵਿਅਕਤੀ ਜਿਹੜਾ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਆਪਣੇ ਨੇੜਲੇ ਲੋਕ ਜਿਹੜੇ ਨੇ ਉਹਨਾਂ ਨੂੰ ਨਾਲ ਲਿਆਉਂਦਾ, ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਖੜਾ ਹੁੰਦਾ। ਇੱਕ ਪਾਸੇ ਆਮ ਜਿਹੜਾ ਗਰੀਬ ਵਰਗ ਦਾ ਬੰਦਾ ਤੇ ਗਰੀਬ ਵਰਗ ਚੋਂ ਬਣਿਆ ਹੋਇਆ ਇੱਕ ਸਰਪੰਚਣੀ ਹੈ, ਉਹਦਾ ਹਸਬੈਂਡ ਹੈ, ਉਹਨਾਂ ਦੇ ਉੱਤੇ ਤੇ ਉਸ ਜਾਤੀ ਖਾਸ, ਮੈਂ ਜੇ ਇਹ ਗੱਲ ਕਹਿ ਦੇਵਾਂ ਕਿ ਮਜ਼੍ਹਬੀ ਸਿੱਖ ਇੱਥੋਂ ਦੀ ਜਿਹੜੀ ਜਾਤੀ ਹੈ ਚੰਦਭਾਨ ਦੀ, ਉਹਦੇ ਉੱਤੇ ਜਿਹੜਾ ਜ਼ੁਲਮ ਜ਼ਬਰ ਜਿਹੜਾ ਹੋਇਆ, ਉਹ ਬਹੁਤ ਹੀ ਮੰਦਭਾਗੀ ਘਟਨਾ। ਮੈਨੂੰ ਹੁਣੇ ਹੀ ਇੱਕ ਇੱਥੋਂ ਮੁੰਡਾ ਸੋਨੂ ਸਿੰਘ ਆ ਸਾਦਿਕ ਦਾ, ਉਹ ਮਿਲਿਆ, ਕਹਿੰਦਾ ਮੈਂ ਜਦੋਂ ਕੰਮ ਤੋਂ ਆਇਆ ਤੇ ਸਾਡੇ ਘਰਾਂ ਦੇ ਨੇੜੇ ਹੀ ਜਿਹੜਾ ਥਾਣਾ, ਤੇ ਕਹਿੰਦਾ ਥਾਣੇ ਦੇ ਵਿੱਚੋਂ ਜਿਹੜੀਆਂ ਚੀਕਾਂ ਦੀਆਂ ਆਵਾਜ਼ਾਂ ਸੁਣ ਰਹੀਆਂ ਸੀਗੀ, ਇੰਨਾ ਉਹਨਾਂ ਨੂੰ ਥਾਣੇ ਦੇ ਵਿੱਚ ਲਿਆ ਕੇ ਜਿਹੜਾ ਕੁੱਟਿਆ ਗਿਆ, ਜਿਹੜੀ ਬੇਇੱਜ਼ਤੀ ਕੀਤੀ ਗਈ, ਬੱਚਿਆਂ ਤੋਂ ਜਿਹੜੇ ਬਜ਼ੁਰਗਾਂ ਦੇ ਜਿਹੜੇ ਚਪੇੜਾਂ ਮਰਵਾਈਆਂ ਗਈਆਂ, ਉਹ ਇਸ ਗੱਲ ਵੱਲ ਸੰਕੇਤ ਕਰਦਾ ਕਿ ਜਿਹੜੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਜ਼ਬਰ ਦਾ ਤੇ ਉੱਥੋਂ ਦੇ ਧਨਾਢ ਲੋਕਾਂ ਦੇ ਜ਼ਬਰ ਦਾ ਵਿਰੋਧ ਕੀਤਾ, ਉਹਨਾਂ ਲੋਕਾਂ ਦੇ ਸਾਹਮਣੇ ਜਾਂ ਜਿਹੜੇ ਲੋਕ ਨੇ ਉਹਨਾਂ ਦੇ ਆਪਣੇ ਬੱਚਿਆਂ ਦੇ ਸਾਹਮਣੇ ਕਿਤੇ ਉਹ ਸਿਰ ਚੁੱਕ ਕੇ ਗੱਲ ਨਾ ਕਰਨ। ਇਹ ਵੇਖੋ, ਬਹੁਤ ਹੀ ਜਿਹੜੀ ਮੰਦਭਾਗੀ ਗੱਲ ਹੈ ਜਿਹੜੀ ਇਹ ਘਟਨਾ ਹੋਈ ਆ, ਤੇ ਇਸ ਘਟਨਾ ਦੇ ਪਿੱਛੇ ਕਾਰਨ ਜੋ ਵੀ ਰਹੇ ਨੇ, ਵੇਖੋ, ਉਹ ਸਾਰੇ ਤੁਸੀਂ ਸੋਸ਼ਲ ਮੀਡੀਆ ਨੇ ਲੋਕਾਂ ਦੇ ਸਾਹਮਣੇ ਲਿਆ ਦਿੱਤੇ ਨੇ। ਇਸ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਰ ਇਹਦੇ ਨਾਲ ਜਿਹੜੀ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਕੈਪਟਨ ਜਿਹੜਾ ਆਪਣੇ ਮਾਨ ਸਾਹਿਬ ਦੀ ਸਰਕਾਰ ਤੋਂ, ਵੀ ਮਾਨ ਸਾਹਿਬ ਵੇਖੋ, ਪੰਜਾਬ ਦੇ ਵਿੱਚ ਜਿੱਥੇ ਤੁਸੀਂ ਆਮ ਲੋਕਾਂ ਦੀ ਸਰਕਾਰ ਇਹਨੂੰ ਕਹਿੰਦੇ ਸੀ, ਆਮ ਲੋਕ ਤੇ ਪਤਾ ਨਹੀਂ ਤੁਹਾਡੀ ਪਰਿਭਾਸ਼ਾ ਦੇ ਵਿੱਚ ਕੀ ਨੇ, ਪਰ ਸਾਡੀ ਪਰਿਭਾਸ਼ਾ ਦੇ ਵਿੱਚ ਜਿਹੜਾ ਮਜ਼ਦੂਰ ਤੇ ਦਲਿਤ ਲੋਕ ਨੇ, ਉਹਨਾਂ ਦੇ ਉੱਤੇ ਤੁਹਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਉੱਥੋਂ ਦੇ ਧਨਾਢ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਤੇ ਜ਼ਬਰ ਜ਼ੁਲਮ ਕਰ ਰਿਹਾ ਤੇ ਉਹਨਾਂ ਲੋਕਾਂ ਨੂੰ ਜਿਹੜਾ ਮਜਬੂਰ ਕਰ ਦਿੱਤਾ ਗਿਆ ਕਿ ਉਹ ਲੋਕ ਜਿਹੜੇ ਆ ਉਹਨਾਂ ਤੇ ਡਲੇ ਮਾਰਨ ਵਾਸਤੇ ਉਹ ਜਿਹੜੇ ਮਜਬੂਰ ਹੋ ਗਏ। ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹੜੀ ਆ ਉਹ ਵਾਪਰਦੀ ਕਿਉਂ ਆ? ਜੇਕਰ ਸਮੇਂ ਸਿਰ ਇਹਦੇ ਅਗੇਂਸਟ, ਜਿਵੇਂ ਸਾਰੀਆਂ ਸੋਸ਼ਲ ਮੀਡੀਆ ਤੋਂ ਸਾਹਮਣੇ ਆਇਆ ਕਿ ਜਿਹੜੇ ਉੱਥੋਂ ਦਾ ਸਰਦਾਰ ਕੁਲਦੀਪ ਸਿੰਘ ਸੀ, ਉੱਥੋਂ ਦੀ ਜਿਹੜੀ ਮੌਜੂਦਾ ਸਰਪੰਚ, ਉਹਦਾ ਹਸਬੈਂਡ, ਤੇ ਉਹ ਜਿਹੜੇ ਲੋਕ ਨੇ ਉਹਨਾਂ ਨੇ ਸਮੇਂ ਸਿਰ ਜਦੋਂ ਆਪਣੀਆਂ ਜਿਹੜੀਆਂ ਦਰਖਾਸਤਾਂ, ਇਹ ਗੱਲ ਸੁਣਨ ਦੇ ਵਿੱਚ ਆਈ ਆ ਵੀ ਦਿੱਤੀਆਂ, ਤਾਂ ਉਹਨਾਂ ਦੇ ਉੱਤੇ ਤੇ ਕੋਈ ਐਕਸ਼ਨ ਨਹੀਂ ਹੋਇਆ। ਪਰ ਜਦੋਂ ਵਿਅਕਤੀ ਵਿਸ਼ੇਸ਼ ਜਿਹਦਾ ਨਾਂ ਗਮਦੂਰ ਸਿੰਘ ਦੱਸਿਆ ਜਾਂਦਾ, ਉਹ ਜਦੋਂ ਪਹਿਲਾਂ ਤੇ ਆਣ ਕੇ ਸੋਸ਼ਲ ਮੀਡੀਆ ਦੇ ਵਿੱਚ ਕਹਿੰਦਾ ਵੀ ਮੈਂ ਤੇ ਗੋਲੀ ਚਲਾਈ ਤੇ ਇਹ ਜਿਹੜੇ ਰੱਖੇ ਨੇ ਹਥਿਆਰ, ਇਹ ਐਵੇਂ ਥੋੜ੍ਹੇ ਰੱਖੇ ਨੇ, ਇਹ ਚਲਾਉਣ ਵਾਸਤੇ ਰੱਖੇ ਨੇ, ਤੇ ਪੁਲਿਸ ਪ੍ਰਸ਼ਾਸਨ ਉਹਦੀ ਜਿਹੜੀ ਪੁਸ਼ਤ ਪਨਾਹੀ ਕਰ ਰਿਹਾ। ਫਿਰ ਜਿਹੜੇ ਪੁਸ਼ਤ ਪਨਾਹੀ ਕਰਨ ਵਾਲੇ ਲੋਕ ਆ ਤੇ ਜਿਹੜੇ ਲੋਕ ਗੋਲੀ ਚਲਾਉਣ ਵਾਲੇ ਆਮ ਲੋਕਾਂ ਦੇ ਉੱਤੇ, ਮਜ਼ਦੂਰ ਲੋਕਾਂ ਦੇ ਉੱਤੇ, ਉਹਨਾਂ ਦੇ ਉੱਤੇ ਕਿਹੜੇ ਪਰਚੇ ਹੋ ਗਏ ਨੇ? 91 ਜਿਹੜੇ ਨੇ ਗਰੀਬ ਲੋਕ, ਦਲਿਤ ਲੋਕ, ਮਜ਼੍ਹਬੀ ਜਿਹੜੇ ਪਿੰਡ ਦੇ ਮਾਤੜ ਲੋਕ ਨੇ, ਉਹਨਾਂ ਦੇ ਉੱਤੇ ਤੇ ਜਿਹੜਾ FIR ਦਰਜ ਕਰ ਦਿੱਤੀ ਆ। ਲੋਕਾਂ ਨੂੰ ਜਿਹੜਾ ਛੱਲੀਆਂ ਵਾਂਗ ਜਿਹੜਾ ਕੁੱਟਿਆ ਗਿਆ, ਕੋਈ ਨਿਆਣਾ ਕੋਈ ਸਿਆਣਾ ਜਿਹੜਾ ਬਖਸ਼ਿਆ ਨਹੀਂ ਗਿਆ, ਤਾਂ ਫਿਰ ਉਹਨਾਂ ਲੋਕਾਂ ਦੇ ਅਗੇਂਸਟ ਜਿਹੜਾ ਮਾਨ ਸਾਹਿਬ ਕਿਹੜਾ ਐਕਸ਼ਨ ਜਿਹੜਾ ਲਿਆ ਜਾ ਰਿਹਾ ਆ? ਸਾਡੀ ਜਿਹੜੀ ਆ ਤੁਹਾਡੇ ਮੀਡੀਆ ਰਾਹੀਂ ਸਰਕਾਰ ਤੋਂ ਇਹ ਮੰਗ ਆ ਵੀ ਭਾਈ ਇਸ ਮਾਮਲੇ ਦੀ ਜਾਂਚ ਜਿਹੜੀ ਆ CBI ਤੋਂ ਹੋਣੀ ਚਾਹੀਦੀ ਆ ਤੇ ਉਹਦੇ ਨਾਲ ਸੰਬੰਧਿਤ ਜਿੰਨੇ ਵੀ ਵੱਡੇ ਤੋਂ ਵੱਡੇ ਅਫਸਰ ਨੇ ਤੇ ਇਹਦੇ ਪਿੱਛੇ ਜਿਹੜੇ ਇਸ ਸਥਿਤੀ ਨੂੰ ਪੈਦਾ ਕਰਨ ਵਾਲੇ ਲੋਕ ਨੇ, ਉਹ ਜਿਹੜੇ ਸਲਾਖਾਂ ਦੇ ਅੰਦਰ ਹੋਣੇ ਚਾਹੀਦੇ ਆ। ਤੇ ਜਿਹੜੇ ਗਰੀਬ ਲੋਕ ਜਿਨ੍ਹਾਂ ਦੇ ਉੱਤੇ FIR ਦਰਜ ਕੀਤੀ ਆ, ਅਜੇ ਆਪਣੇ ਜ਼ਖਮੀ ਹੋਣ ਦੇ ਬਾਵਜੂਦ ਵੀ ਇਹ ਗੱਲ ਸੁਣਨ ਦੇ ਵਿੱਚ ਆਈ ਆ ਵੀ ਉਹ ਉਹਨਾਂ ਨੂੰ ਅੰਦਰ ਜਿਹੜਾ ਡੱਕਿਆ ਹੋਇਆ, ਉਹਨਾਂ ਦਾ ਜਿਹੜਾ ਇਲਾਜ ਕਰਨ ਦੇ ਨਾਲ ਉਹਨਾਂ ਦਾ ਰੋਟੀ ਪਾਣੀ ਦਾ ਜਿਹੜਾ ਪ੍ਰਬੰਧ, ਜਦੋਂ ਤੱਕ ਉਹ ਠੀਕ ਨਹੀਂ ਹੋ ਜਾਂਦੇ, ਫਿਜ਼ੀਕਲੀ ਠੀਕ ਨਹੀਂ ਹੋ ਜਾਂਦੇ, ਉਹਨਾਂ ਦਾ ਜਿਹੜਾ ਸਾਰਾ ਜਿਹੜਾ ਖਰਚਾ ਪੱਠਾ ਉਹ ਸਰਕਾਰ ਦਾ ਉਠਾਉਣਾ ਜਿਹੜਾ ਇਹ ਬਣਦਾ। ਇਹ ਸਾਡੀ ਜਿਹੜੀ ਆ ਬੇਨਤੀ ਵੀ ਆ ਤੇ ਇਹ ਸਾਡੀ ਜਿਹੜੀ ਮੰਗ ਵੀ ਆ। ਜੇਕਰ ਅਜਿਹਾ ਨਾ ਹੋਇਆ, ਉਹਨਾਂ ਵਿਅਕਤੀਆਂ ਦੇ ਉੱਤੇ ਜਿਨ੍ਹਾਂ ਤੇ FIR ਕੀਤੀ ਗਈ ਆ, ਦਲਿਤ ਲੋਕਾਂ ਦੇ ਉੱਤੇ, ਤੇ ਜਿਨ੍ਹਾਂ ਨੂੰ ਥਾਣੇ ਦੇ ਵਿੱਚ ਡੱਕਿਆ ਗਿਆ, ਜੇਕਰ ਉਹਨਾਂ ਦੇ ਅਗੇਂਸਟ ਪਰਚੇ ਬਰਖਾਸਤ ਨਹੀਂ ਹੋ ਗਏ ਤੇ ਅੱਜ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਇਕੱਠ ਦਿਖਾ ਸਕਦੇ ਜੇ, ਇਹ ਇਕੱਠ ਜਿਹੜਾ ਲੱਖਾਂ ਦੀ ਗਿਣਤੀ ਦੇ ਵਿੱਚ ਤਬਦੀਲ ਹੋ ਸਕਦਾ। ਤੇ ਮਾਨ ਸਾਹਿਬ, ਫਿਰ ਜਿਹੜਾ ਜਦੋਂ ਗਰੀਬ ਲੋਕ ਜਿਹੜੇ ਨੇ ਨਾ ਪ੍ਰੋਟੈਸਟ ਕਰਦੇ ਨੇ ਨਾ, ਤਾਂ ਫਿਰ ਉਹਨਾਂ ਦੇ ਵਿੱਚ ਉਹਨਾਂ ਕੋਲ ਗਵਾਉਣ ਵਾਸਤੇ ਕੁਝ ਨਹੀਂ ਹੁੰਦਾ। ਇਸ ਲਈ ਮੇਰੀ ਬੇਨਤੀ ਆ ਵੀ ਜਿਹੜੇ ਪਹਿਲਾਂ ਹੀ ਮਰੇ ਹੋਏ ਲੋਕ ਨੇ, ਉਹਨਾਂ ਦਾ ਜਿਹੜਾ ਧਿਆਨ ਰੱਖੋ ਤੇ ਜਿਹੜੇ ਇਹਦੇ ਵਾਸਤੇ ਜ਼ਿੰਮੇਵਾਰ ਲੋਕ ਨੇ ਸ਼ਾਸਨ ਪ੍ਰਸ਼ਾਸਨ ਸਮੇਤ, ਤੇ ਜਿਹੜੇ ਲੋਕਾਂ ਦੇ ਕਾਰਨ ਇਹ ਕੁਝ ਹੋਇਆ, ਉਹਨਾਂ ਦੇ ਉੱਤੇ ਸਖਤ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਬਣਦੀ ਆ। ਸੋ ਇਹ ਮੇਰੀ ਆਪ ਜੀ ਦਾ ਧੰਨਵਾਦ ਆ। ਮੇਰੇ ਨਾਲ ਅੰਮ੍ਰਿਤਸਰ ਤੋਂ ਆਏ ਹੋਏ ਸਾਥੀ ਨੇ, ਇਹ ਮੇਰੇ ਨਾਲ ਸਾਰੇ ਸਾਡੇ ਮਾਲਵੇ ਦੇ ਸਾਥੀ ਨੇ। ਅੱਜ ਅਸੀਂ ਆਪਣੀਆਂ ਸੰਸਥਾਵਾਂ ਵੱਲੋਂ ਅੱਜ ਇਸ ਧਰਨੇ ਦਾ ਜਿਹੜਾ ਇਸ ਜਿੱਥੇ ਜਿੱਥੇ ਅੱਜ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਇਹੀ ਜਿਹੜਾ ਮੈਸੇਜ ਜਿਹੜਾ ਹੈ ਲੋਕਾਂ ਤੱਕ ਦਵਾਉਣ ਵਾਸਤੇ ਉਹ ਕਨਵੇ ਕਰਨ ਆਏ ਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।